ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਣਾ ਬਣਾ ਕੇ ਮੇਰੇ ਮਨ ਦੇ ਅੰਦਰ ਇਹੋ ਜਿਹੀ ਖਿੱਚ ਪੈਦਾ ਹੋ ਗਈ ਵੀ ਮੈਂ ਵੀ ਸਿੱਖੀ ਸਰੂਪ ਦੇ ਵਿੱਚ ਹੀ ਆ ਗਿਆ।
ਰਾਤ ਨੂੰ ਫਿਰ ਗਿਆਰਾਂ ਗਿਆਰਾਂ ਵਜੇ ਤੱਕ, ਬਾਰਾਂ ਬਾਰਾਂ ਵਜੇ ਤੱਕ ਜਾਗ ਕੇ ਫੋਟੋ ਕੰਪਲੀਟ ਕਰ ਦਈਦੀ। ਕਦੀ ਵਾਰ ਨਹੀਂ ਵੀ ਕੰਪਲੀਟ ਹੁੰਦੀ, ਅਗਲੇ ਦਿਨ ਕੰਪਲੀਟ ਕਰ ਦਈਦੀ।
ਬੱਚਾ ਦੇਖਦਾ ਤੇ ਉਦੋਂ ਉਹਨਾਂ ਦੇ ਮਨ ਦੇ ਅੰਦਰ ਵੀ ਇਦਾਂ ਦੇ ਫੁਰਨੇ ਬਣਨੇ ਸੁਭਾਵਿਕ ਨੇ। ਇੱਕ ਸੇਵਾ ਤੇ ਨਾਲ ਹੀ ਇੱਕ ਸਾਡੇ ਬੱਚਿਆਂ ਵਾਸਤੇ ਚੰਗੀ ਸਿਹਤ ਦੇਣ ਵਾਸਤੇ ਇਹ ਚੰਗਾ ਉਪਰਾਲਾ। ਆਪਾਂ ਇਹਨਾਂ ਦੀ ਵੀਡੀਓ ਕੀਤੀ, ਸੰਗਤ ਨੇ ਬਹੁਤ ਪਿਆਰ ਦਿੱਤਾ ਇਹਨਾਂ ਨੂੰ ਤੇ ਇਹ ਤਸਵੀਰ ਕਹਿੰਦੇ ਵੀਰੇ ਤੁਹਾਡੀ ਮੈਂ ਬਣਾਉਣੀ ਹੈ, ਤੇ ਇਹਨਾਂ ਨੇ ਆ ਤਸਵੀਰ ਕਿਤੋਂ ਚੁੱਕੀ ਤੇ ਇਹਨਾਂ ਨੇ ਇਹ ਤਸਵੀਰ ਮੇਰੀ ਇਹ ਬਣਾ ਦਿੱਤੀ। ਵੈਸੇ ਮੈਂ ਕੈਨੇਡਾ ਗਿਆ ਸੀ ਕੀਰਤਨ ਦੀ ਸੇਵਾ ਨਿਭਾਉਣਾ ਤੇ ਉੱਥੋਂ ਦੀ ਇਹ ਤਸਵੀਰ ਹੈ ਬਰੈਂਪਟਨ ਦੀ। ਤੁਸੀਂ ਜੁੜੇ ਹੋ Sukh punjab tv ਨਾਲ, ਮੈਂ ਹਾਂ ਸੁਖਵੰਤ ਸਿੰਘ ਮਖੂ ਤੋਂ। ਕਾਫੀ ਅਰਸੇ ਬਾਅਦ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਨੌਜਵਾਨ ਦੀ ਆਪਾਂ ਵੀਡੀਓ ਕੀਤੀ ਸੀ ਤੇ ਉਸ ਵੀਡੀਓ ਨੂੰ ਦੇਖ ਕੇ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਵੱਲੋਂ, ਮੇਰੇ ਭੈਣਾਂ ਵੱਲੋਂ, ਮੇਰੇ ਭਰਾਵਾਂ ਵੱਲੋਂ ਬਹੁਤ ਪਿਆਰ ਆਇਆ ਤੇ ਬਹੁਤੇ ਵੀਰਾਂ ਨੇ ਕਿਹਾ ਵੀ ਦੁਬਾਰਾ ਤੋਂ ਇੱਕ ਪ੍ਰੋਗਰਾਮ ਕਰਿਆ ਜੇ ਤੇ ਉਸ ਪ੍ਰੋਗਰਾਮ ਦੇ ਵਿੱਚ ਕੁਝ ਨਵੀਆਂ ਤਸਵੀਰਾਂ ਲੈ ਕੇ ਆਰਟਿਸਟ ਬੱਚਾ ਸੰਗਤ ਦੀ ਕਚਹਿਰੀ ਵਿੱਚ ਪੇਸ਼ ਹੋਵੇ ਤੇ ਅੱਜ ਉਹ ਬੱਚਾ ਸਾਡੇ ਨਾਲ ਹਾਜ਼ਰ ਹੋਇਆ। ਕੀ ਤਸਵੀਰਾਂ ਨੇ ਨਵੀਆਂ, ਕੀ ਸੋਚ ਹੈ ਪੰਜਾਬ ਵਾਸਤੇ, ਕੀ ਸੋਚ ਹੈ ਸਿੱਖੀ ਵਾਸਤੇ, ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਇੱਕ ਕਲਾ, ਇੱਕ ਗੁਣ ਜਿਹੜਾ ਮਾਲਕ ਜੀ ਨੇ ਇਸ ਬੱਚੇ ਦੇ ਅੰਦਰ ਪਾ ਦਿੱਤਾ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ ਵੀਰ ਦਾ ਤੇ ਸੰਗਤ ਜੀ ਤੁਸੀਂ ਵੀ ਹਾਜ਼ਰੀ ਜ਼ਰੂਰ ਲਵਾ ਦਿਓ। ਫਤਿਹ ਦੀ ਸਾਂਝ ਪਾ ਲਈਏ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ ਸਿੰਘ ਜੀ, ਹੈਪੀ ਜੀ, ਕੀ ਹਾਲ ਚਾਲ, ਠੀਕ ਹੋ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਚੋ?
ਹਾਂਜੀ ਹਾਂ।
ਸੋ ਕਾਫੀ ਲੰਮੇ ਸਮੇਂ ਬਾਅਦ ਅੱਜ ਫੇਰ ਆਪਾਂ ਬੈਠੇ ਹਾਂ। ਬਹੁਤ ਲੋਕ ਕਹਿੰਦੇ ਸੀ, ਕਹਿੰਦੇ ਵੀ ਹਰਪ੍ਰੀਤ ਹੈਪੀ ਨੂੰ ਦੁਬਾਰਾ ਤੋਂ ਫੇਰ ਲੈ ਕੇ ਆਓ ਵੀਰ, ਕਹਿੰਦੇ ਸੀ ਉਹਦੀ ਵੀਡੀਓ ਕਰੋ ਦੁਬਾਰਾ ਤੋਂ ਫੇਰ, ਕੀ ਕਲਾ ਦਾ ਉਹਦੇ ਵਿੱਚ ਜਿਹੜਾ ਉਹ ਵੱਖਰਾ ਕੁਝ ਰੰਗ ਆਇਆ ਜਾਂ ਕਲਾ ਉੱਥੇ ਕੁ ਖੜੀ ਹੋਈ ਹੈ?
ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਕਾਫੀ ਮੇਰੇ ਹਿਸਾਬ ਨਾਲ ਪੰਜ ਛੇ ਮਹੀਨੇ ਹੋ ਗਏ, ਤੁਹਾਨੂੰ ਲੱਗਦਾ ਵੀ ਉਸ ਤੋਂ ਬਾਅਦ ਦੇ ਵਿੱਚ ਕਲਾ ਹੋਰ ਨਿਖੜ ਚੁੱਕੀ ਹੈ?
ਜੀ ਨਹੀਂ ਜੀ, ਬਹੁਤ ਬਹੁਤ ਫਰਕ ਪਿਆ ਜੀ ਉਹਦੇ ਨਾਲ।
ਬਹੁਤ ਫਰਕ ਪੈ ਚੁੱਕਾ ਹੈ।
ਹਾਂਜੀ।
ਕੀ ਬਣਾਇਆ ਹੁਣ ਇਸ ਵਕਤ? ਸਭ ਤੋਂ ਪਹਿਲਾਂ ਸਟਾਰਟਿੰਗ ਸੰਗਤ ਜੀ ਤੁਹਾਨੂੰ ਦੱਸ ਦਈਏ ਵੀ ਵੀਰ ਨਵੀਂ ਕੋਈ ਚੀਜ਼ ਲੈ ਕੇ ਆਇਆ ਕੀ,
ਹਾਂਜੀ, ਮੈਂ ਆਪਣੇ ਹੁਣ ਦੇ ਆਪਣੇ ਸ਼ਹੀਦ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਕੀਤੀਆਂ ਜੀ, ਫੋਟੋਆਂ ਬਣਾਈਆਂ ਉਹਨਾਂ ਦੇ।
ਠੀਕ ਹੈ, ਕਿਉਂਕਿ ਚੌਵੀ ਪੱਚੀ ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਸ਼ਹੀਦੀ ਦਿਹਾੜਾ ਸਮੁੱਚੇ ਜਗਤ ਵਿੱਚ ਮਨਾਇਆ ਜਾ ਰਿਹਾ।
ਹਾਂਜੀ। ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਹੈ।
ਹਾਂਜੀ, ਉਹਨਾਂ ਦੀ। ਹਾਂਜੀ, ਉਹਨਾਂ ਦਾ ਸਕੈਚ ਬਣਾਇਆ ਜੀ।
ਅੱਛਾ, ਉਹਨਾਂ ਦੇ, ਵਾਹ ਜੀ ਵਾਹ, ਕਿਆ ਬਾਤਾਂ, ਬਹੁਤ ਹੀ ਸੁੰਦਰ ਤਸਵੀਰ। ਸੰਗਤ ਜੀ ਤੁਸੀਂ ਦੇਖ ਸਕਦੇ ਹੋ ਇਹ ਇੱਕ ਬੱਚੇ ਨੇ, ਇਹ ਹਰਪ੍ਰੀਤ ਸਿੰਘ ਨੇ, ਛੋਟੀ ਜਿਹੀ ਉਮਰ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤਸਵੀਰ ਦੇਖੋ। ਇਹ ਤਸਵੀਰ ਅਕਸਰ ਅਸੀਂ ਗੂਗਲ ਤੇ ਜਾਂ YouTube ਤੇ ਜਾਂ ਕਿਸੇ ਹੋਰ ਐਪ ਤੇ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਤੇ ਇਹ ਤਸਵੀਰ ਇਸੇ ਤਰੀਕੇ ਨਾਲ ਦੇਖੀ ਜਾਂਦੀ ਹੈ, ਪਰ ਜਿਵੇਂ ਦੀ ਤਸਵੀਰ ਤੁਸੀਂ ਗੂਗਲ ਤੇ ਸਰਚ ਮਾਰੋਗੇ, ਦੇਖੋਗੇ ਤੇ ਉਸ ਤਰੀਕੇ ਦੀ ਤਸਵੀਰ ਇਸ ਬੱਚੇ ਨੇ ਬਣਾ ਦਿੱਤੀ ਹੈ। ਸੋ ਇਹ ਕਿੰਨਾ ਕੁ ਹੈਪੀ ਵੀਰੇ ਔਖਾ ਹੈਗਾ ਵੀ ਇਹ ਤਸਵੀਰ ਬਣਾਉਣੀ ਜਾਂ ਇਸ ਤਰ੍ਹਾਂ ਚਿਹਰਾ ਬਣਾਉਣਾ? ਕਈ ਵਾਰੀ ਕਈ ਬਹੁਤ ਬਹੁਤ ਸਮਾਂ ਲਾ ਦਿੰਦੇ ਨੇ ਬਣਾਉਣ ਵਾਸਤੇ, ਕਈ ਵਾਰੀ ਬਣਦਾ ਹੀ ਨਹੀਂ।
ਹਾਂਜੀ।
ਸਾਡੇ ਵਰਗੇ ਤਾਂ ਕਿਤੇ ਗੋਲ ਸਰਕਲ ਬਣਾਉਣਾ ਹੋਵੇ, ਉਹ ਵੀ ਵਿੰਗਾ ਟੇਢਾ ਬਣ ਜਾਂਦਾ, ਪਰ ਤੁਸੀਂ ਹਰ ਇੱਕ ਚੀਜ਼, ਨਿੱਕਾ ਨਿੱਕਾ ਵਾਲ, ਨਿੱਕਾ ਨਿੱਕਾ ਦਸਤਾਰ ਦਾ ਪੇਜ, ਉਹ ਬੜੇ ਸੋਹਣੇ ਢੰਗ ਦੇ ਨਾਲ ਬਿਆਨ ਕੀਤਾ।
ਸਹੀ ਹੈ। ਹਾਂਜੀ, ਇਹ ਜੀ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਅਤੇ ਆਪਣਾ ਟਾਈਮ ਤਾਂ ਹੀ ਲੱਗਦਾ ਜੀ, ਟਾਈਮ ਤਾਂ ਬਹੁਤ ਲੱਗ ਜਾਂਦਾ ਹੈ, ਪਰ ਹੌਲੀ ਹੌਲੀ।
ਅੱਛਾ,
ਪਹਿਲਾਂ ਦਾ ਆਪਾਂ ਜਿਵੇਂ ਛੇ ਕੁ ਮਹੀਨੇ ਪਹਿਲਾਂ ਮਿਲੇ ਸੀ, ਉਹਨਾਂ ਉਦੋਂ ਇੰਨਾ ਇੰਪਰੂਵਮੈਂਟ ਨਹੀਂ ਹੈਗੀ ਸੀ, ਅਤੇ ਹੁਣ ਥੋੜ੍ਹਾ ਵਧੀਆ ਬਣਾਉਣ ਲੱਗ ਗਏ।
ਹਾਂ। ਤੇਰੇ ਵਰਗੇ ਬੱਚੇ ਨਾ ਗੇਮਾਂ ਦੇ ਵਿੱਚ ਮੋਬਾਈਲਾਂ ਤੇ ਫੜ ਕੇ ਖੇਡਦੇ ਹੁੰਦੇ ਕਈ ਵਾਰੀ, ਕੋਈ ਪਬਜੀ ਖੇਡੀ ਜਾਂਦਾ ਹੈ, ਕੋਈ ਕੀ ਖੇਡੀ ਜਾਂਦਾ ਹੈ, ਕੋਈ ਕਿਸ ਤਰੀਕੇ ਦੇ ਨਾਲ ਮੋਬਾਈਲਾਂ ਤੇ ਵੀਡੀਓ ਦੇਖੀ ਜਾਂਦਾ ਹੈ, ਕੋਈ ਇੰਸਟਾਗ੍ਰਾਮ ਤੇ ਲੱਚਰਤਾ ਵਾਲੀਆਂ ਵੀਡੀਓ ਬਣਾਈ ਜਾਂਦਾ, ਕੋਈ ਕਿਸ ਤਰ੍ਹਾਂ ਬਣਾਈ ਜਾਂਦਾ, ਕੋਈ ਕਿਸ ਤਰ੍ਹਾਂ।
ਹਾਂਜੀ। ਹਾਂਜੀ।
ਹਰਪ੍ਰੀਤ ਹੈਪੀ ਨੂੰ ਕਿਵੇਂ ਸ਼ੌਂਕ ਪੈ ਗਿਆ ਇਹ ਵੀਰ ਨੂੰ ਵੀ ਮੈਂ ਯਾਰ ਗੁਰੂ ਸਾਹਿਬ ਦੀਆਂ ਤਸਵੀਰਾਂ, ਸਿੱਖੀ ਨਾਲ ਸੰਬੰਧਿਤ ਇਤਿਹਾਸ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕਰਾਂ, ਕਿੱਥੋਂ ਜਾਗ ਕਿਵੇਂ ਲੱਗੀ ਤੁਹਾਡੇ ਮਨ ਅੰਦਰ, ਇਹ ਸ਼ੌਂਕ ਕਿਵੇਂ ਆਇਆ? ਇੱਕ ਪਿੰਡ ਦੇ ਵਿੱਚੋਂ ਤੁਸੀਂ ਰਹਿੰਦੇ ਹੋ, ਪਿੰਡ ਦੇ ਵਿੱਚ ਤਾਂ ਬੱਚੇ ਬਹੁਤ ਤਰ੍ਹਾਂ ਦੇ ਖਿਆਲਾਤ ਹੁੰਦੇ ਨੇ, ਉਸ ਪਾਸੇ ਰੁੱਝੇ ਹੁੰਦੇ ਆ।
ਹਾਂਜੀ ਜੀ। ਨਹੀਂ, ਇਹ ਬਚਪਨ ਤੋਂ ਹੀ ਸ਼ੌਂਕ ਸੀ ਸਾਨੂੰ ਆਰਟਿਸਟ ਬਣਨ ਦਾ, ਅਤੇ ਆਰਟਿਸਟ ਲਈ ਮਤਲਬ ਮੇਰੇ ਹਿਸਾਬ ਨਾਲ ਤਾਂ ਸਭ ਤੋਂ ਵਧੀਆ ਬਣਾਉਣੀਆਂ ਵੀ ਸ਼ਹੀਦਾਂ ਸਿੰਘਾਂ ਦੀਆਂ, ਗੁਰੂ ਸਾਹਿਬ ਦੀਆਂ ਤਸਵੀਰਾਂ ਬਣਾਉਣੀਆਂ ਹੀ ਸਭ ਤੋਂ ਵਧੀਆ ਜੀ।
ਹਾਂ, ਉਹੀ ਬਣਾਉਂਦੇ ਹੋ ਤੁਸੀਂ।
ਹਾਂਜੀ, ਉਹਨਾਂ ਦੇ ਜੀਵਨ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਇਸ ਲਈ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਤੁਸੀਂ ਹੋਰ ਵੀ ਕੋਈ ਸੋਚਿਆ ਹੋਇਆ? ਇਹ ਤਸਵੀਰਾਂ ਬਣਾ ਰਹੇ ਹੋ, ਹੋਰ ਬਹੁਤ ਕੁਝ ਤੁਸੀਂ ਪਿੱਛੇ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਬਣਾਈ, ਉਹ ਤੁਹਾਡੇ ਨਗਰ ਦੇ ਗੁਰੂ ਘਰ ਦੇ ਵਿੱਚ, ਝੰਡਾ ਬੱਗਾ ਨਗਰ ਹੈ ਇਸ ਵੀਰ ਦਾ, ਇੱਕ ਗਰੀਬ ਘਰ ਦੇ ਵਿੱਚ ਬਾਪ ਇਹਨਾਂ ਦਾ ਸੰਗਤ ਜੀ ਰਿਕਸ਼ਾ ਚਲਾਉਂਦਾ, ਇਹ ਪੋਤੇ ਉਹਨਾਂ ਦਾ।
ਹਾਂਜੀ, ਉਹ ਮੈਂ ਆਪ
ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੋਣਾ, ਘਰ ਦੇ ਵਿੱਚ ਬਾਥਰੂਮਾਂ ਨੂੰ ਬੂਹੇ ਤੱਕ ਨਹੀਂ ਲੱਗੇ, ਘਰ ਪਲਸਤਰ ਤੱਕ ਨਹੀਂ ਹੋਇਆ, ਕੱਚੇ ਘਰ ਦੇ ਵਿੱਚ ਇਹ ਪਰਿਵਾਰ ਰਹਿੰਦਾ ਤੇ ਬੜਾ ਔਖਾ ਇਹਨਾਂ ਦਾ ਗੁਜ਼ਾਰਾ ਹੁੰਦਾ। ਪਿਛਲੀ ਤੁਸੀਂ ਵੀਡੀਓ ਦੇਖ ਲਿਓ। ਪਰ ਇਹ ਇੱਕ ਜਨੂੰਨ ਹੈ ਇਸ ਬੱਚੇ ਦੇ ਸਿਰ ਤੇ, ਇਹ ਪ੍ਰਭਾਵਿਤ ਹੋਇਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇਹ ਤੁਹਾਨੂੰ ਦੱਸ ਦਈਏ ਵੀ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਹੀ, ਕਹਿੰਦੇ ਵੀ ਮੈਂ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਣਾ ਬਣਾ ਕੇ ਮੇਰੇ ਮਨ ਦੇ ਅੰਦਰ ਇਹੋ ਜਿਹੀ ਖਿੱਚ ਪੈਦਾ ਹੋ ਗਈ ਵੀ ਮੈਂ ਵੀ ਸਿੱਖੀ ਸਰੂਪ ਦੇ ਵਿੱਚ ਹੀ ਆ ਗਿਆ।
ਹਾਂਜੀ।
ਕੀ ਕਹਿਣਾ ਚਾਹੁਣ ਲੱਗੇ ਸੀ ਤੁਸੀਂ? ਤੁਹਾਡੇ ਮਨ ਦੇ ਅੰਦਰ ਕੋਈ ਗੱਲਬਾਤ ਸੀ ਵੀ ਆਉਣ ਵਾਲੇ ਸਮੇਂ ਦੇ ਅੰਦਰ?
ਹਾਂਜੀ ਜੀ, ਆਉਣ ਵਾਲੇ ਸਮੇਂ ਦੇ ਅੰਦਰ ਮੈਂ ਮਤਲਬ ਆਪਣੇ ਪੰਜਾਬ ਵਾਸੀਆਂ ਨੂੰ ਦਿਖਾਉਣਾ ਚਾਹਾਂਗਾ ਵੀ ਆਪਣੇ ਸ਼ਹੀਦਾਂ ਸਿੰਘਾਂ ਦੀ ਕੀ ਕੁਰਬਾਨੀ, ਆਪਦੇ ਸਕੈਚਾਂ ਰਾਹੀਂ ਵੀ ਦਿਖਾਉਣਾ ਚਾਹਾਂਗਾ ਜੀ।
ਹਾਂ ਬਿਲਕੁਲ।
ਹਾਂਜੀ।
ਪੰਜਾਬ ਦਾ ਕਈ ਵਾਰੀ ਕਹਿੰਦੇ ਨਾ ਵੀ ਪੰਜਾਬ ਸਾਡਾ ਜੀ ਨਸ਼ਿਆਂ ਦੇ ਵਿੱਚ ਡੁੱਬ ਗਿਆ, ਪੰਜਾਬ ਸਾਡਾ ਲੱਚਰਤਾ ਵੱਲ ਹੀ ਸਾਰਾ ਤੁਰ ਗਿਆ, ਪੰਜਾਬ ਦਾ ਜੀ ਬੁਰਾ ਹਾਲ ਏ, ਇਦਾਂ ਕਰਕੇ।
ਹਾਂਜੀ। ਹਾਂਜੀ, ਬਹੁਤ ਲੋਕ ਹੈਗੇ ਨੇ ਇੱਦਾਂ ਦੇ ਜੀ।
ਤੇ ਕੁਝ ਹਾਂ, ਕੁਝ ਚੜ੍ਹਦੀ ਕਲਾ ਵਾਲੇ ਵੀ ਹੈਗੇ ਆ ਹਨਾ।
ਹਾਂਜੀ,
ਤੇ ਕੀ ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਜੀ?
ਅਸੀਂ ਪੰਜਾਬ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਗਰੀਬੀ ਕੁਛ ਨਹੀਂ ਹੁੰਦੀ, ਆਪਣਾ ਮਨ ਹੋਵੇ ਵੀ ਮਤਲਬ ਕੁਛ ਕਰਨ ਦਾ ਤੇ ਗਰੀਬੀ ਅੱਗੇ ਨਹੀਂ ਆਉਂਦੀ।
ਹਾਂ
ਹਾਂ ਹਾਂਜੀ।
ਹਾਂ, ਸਹੀ ਗੱਲ, ਇਹ ਜਨੂੰਨ ਹੈ ਨਾ। ਪੰਜਾਬ ਪੰਜਾਬੀ ਪੁਰਾਣਾ ਪੰਜਾਬ ਜਿਵੇਂ ਆਪਣਾ ਚੱਲਦਾ ਹੁੰਦਾ ਸੀ, ਕਦੀ ਉੱਦਾਂ ਦਾ ਥਾਟ ਆਇਆ ਮਨ ਦੇ ਵਿੱਚ, ਯਾਰ ਪੁਰਾਣਾ ਪੰਜਾਬ ਜਿਹੜਾ ਸਾਡਾ ਸੱਭਿਆਚਾਰ ਹੁੰਦਾ ਸੀ, ਜਿਹੜਾ ਅੱਜ ਅਸੀਂ ਉਸ ਤੋਂ ਕਈ ਕੋਹਾਂ ਦੂਰ ਹੈਗੇ ਹਾਂ, ਕਈਆਂ ਨੇ ਉਹ ਪੰਜਾਬੀਅਤ ਨੂੰ ਅੱਜ ਵੀ ਜਿੰਦਾਬਾਦ ਰੱਖਿਆ ਹੋਇਆ, ਵੀ ਉਹੋ ਜਿਹਾ ਪੰਜਾਬ, ਪੁਰਾਤਨ ਪੰਜਾਬ, ਪੁਰਾਣਾ ਪੰਜਾਬ, ਖੂਹਾਂ ਵਾਲਾ ਪੰਜਾਬ, ਬਲਦਾਂ ਵਾਲਾ ਜਿਹੜਾ ਉਹ ਪੰਜਾਬ, ਉੱਦਾਂ ਦੀਆਂ ਕੋਈ ਸੀਨਰੀਆਂ, ਕੁਝ ਇੱਦਾਂ ਦਾ ਵੀ?
ਹਾਂਜੀ। ਹਾਂ ਹਾਂਜੀ। ਹਾਂ ਹਾਂ ਹਾਂਜੀ, ਉਹ ਆਪਾਂ ਹੌਲੀ ਹੌਲੀ ਤਿਆਰੀ ਕਰ ਰਹੇ ਹਾਂ, ਉਹ ਕੁਛ ਕੁ ਤਾਂ ਬਣੀਆਂ ਹੋਈਆਂ ਹੈ, ਉਹ ਤੁਹਾਨੂੰ ਦਿਖਾਵਾਂਗੇ ਜੀ।
ਹੂੰ ਹੁਣ ਕੀ ਕੀ ਕੁਝ ਬਣਾਇਆ? ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਾਢੇ ਤਿੰਨ ਸੌ ਸਾਲਾ ਆ ਰਿਹਾ। ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਹੁਣਾਂ ਦਾ, ਸਮੂਹ ਸ਼ਹੀਦ ਸਿੰਘਾਂ ਦਾ, ਸਮੁੱਚੇ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੈ। ਵੀਰ ਨੇ ਇੱਕ ਉਹਨਾਂ ਦੀ ਯਾਦ ਦੇ ਵਿੱਚ ਇਹ ਤਸਵੀਰ ਬਣਾਈ ਹੈਗੀ ਆ। ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸੰਬੰਧਿਤ ਹੈ। ਤਸਵੀਰ ਦੂਜੀ ਵੀ ਹੈ ਜੀ ਇਹ।
ਹਾਂਜੀ, ਆਪਣਾ ਸ਼ਹੀਦ ਭਾਈ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਜਦੋਂ ਦਿੱਲੀ ਤੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਸੀ ਅਨੰਦਪੁਰ ਸਾਹਿਬ, ਕਿੰਨਾ ਔਖਾ ਸਮਾਂ ਲਾ ਕੇ ਉਹਨਾਂ ਨੇ ਸੀਸ ਲਿਆਂਦਾ ਸੀ ਜੀ, ਅਤੇ ਬਹੁਤ ਕਠਿਨ ਕਠਿਨਾਈਆਂ ਆਈਆਂ ਉਹਨਾਂ ਨੂੰ, ਅਤੇ ਉਹਨਾਂ ਨੂੰ ਸਮਰਪਿਤ ਆ ਸਕੈਚ ਬਣਾਇਆ ਜੀ।
ਵਾਹ ਵਾਹ ਵਾਹ, ਹਾਂ ਬਿਲਕੁਲ, ਵਾਹ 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 ਵਾਹ। ਸੰਗਤ ਜੀ ਆ ਵੀ ਦਰਸ਼ਨ ਕਰ ਲਓ ਤੁਸੀਂ, ਕਿੱਡੀ ਰੂਹ ਦੇ ਨਾਲ, ਕਿੱਡੇ ਪਿਆਰ ਦੇ ਨਾਲ ਇਸ ਬੱਚੇ ਨੇ ਇਹ ਇਹ ਤੁਸੀਂ ਤਸਵੀਰ ਬਣਾਈ ਹੈ।
ਹਾਂ
ਦੇਖੋ, ਜੀ ਕਰਦਾ ਵੀ ਇਸ ਤਸਵੀਰ ਨੂੰ ਮੈਂ ਦੇਖੀ ਜਾਵਾਂ। ਤੁਹਾਡਾ ਵੀ ਇਦਾਂ ਮਨ ਕਰਦਾ ਹੋਵੇਗਾ ਨਾ, ਕਿੰਨੀ ਕਿੰਨਾ ਕਿੰਨਾ ਪਿਆਰਾ ਇੱਕ ਸਰੂਪ ਬਣਾ ਦਿੱਤਾ ਨਾ। ਮਨ ਦੇ ਵਿੱਚ ਕੀ ਕੁਝ ਆਉਂਦਾ ਹੈ ਹਰਪ੍ਰੀਤ? ਮੈਂ ਬਣਾ ਰਿਹਾ ਇਸ ਸਕੈਚ ਦੇ ਨਾਲ, ਪੈਨਸਲ ਦੇ ਨਾਲ ਬਣਾ ਰਿਹਾ, ਕਈ ਵਾਰੀ ਤਾਂ ਇਦਾਂ ਦਾ ਵੀ ਮਨ ਦੇ ਵਿੱਚ ਆਉਂਦਾ ਵੀ ਘਰ ਦੇ ਵਿੱਚ ਗਰੀਬੀ ਹੈ, ਤੇ ਇਦਾਂ ਦੇ ਵੀ ਖਿਆਲਾਤ ਆਉਂਦੇ ਹੋਣੇ ਆ, ਪਰ ਜਦੋਂ ਸਿੱਖੀ ਸਰੂਪ ਗੁਰੂ ਸਾਹਿਬਾਨਾਂ ਦੇ ਤੁਸੀਂ ਇਹ ਤਸਵੀਰਾਂ ਬਣਾਉਂਦੇ ਜੇ, ਹੋਰ ਕੀ ਕੁਝ ਮਨ ਦੇ ਵਿੱਚ ਆਉਂਦਾ?
ਹਾਂਜੀ। ਹਾਂਜੀ।
ਇਤਿਹਾਸ ਆਉਂਦਾ ਵੀ ਗੁਰੂ ਸਾਹਿਬਾਨਾਂ ਦਾ ਇਤਿਹਾਸ ਵੀ ਨਾਲ ਨਾਲ ਤੁਹਾਨੂੰ ਕਿਤੇ ਜ਼ਿਹਨ ਚ ਆਉਂਦਾ ਹੋਵੇਗਾ, ਗੁਰੂ ਸਾਹਿਬ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ।
ਹਾਂਜੀ ਜੀ, ਜਿਵੇਂ ਜਿਵੇਂ ਸਕੈਚ ਬਣਾਈਦਾ ਫਿਰ ਆਪਾਂ ਨੂੰ ਪਤਾ ਲੱਗਦਾ ਹੈ ਜੀ ਵੀ ਬਾਬਾ ਜੀਵਨ ਸਿੰਘ ਜੀ ਮਹਾਨ ਸ਼ਹੀਦ ਹੋਏ ਹਨ ਅਤੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ।
ਹਾਂ
ਹਾਂਜੀ, ਜਿਵੇਂ ਜਿਵੇਂ ਬਣਾਈ ਜਾਈਦਾ ਉਵੇਂ ਉਵੇਂ ਪਤਾ ਲੱਗਦਾ, ਅਤੇ ਆਪਾਂ ਨੂੰ ਇਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ ਜੀ, ਇਹਨਾਂ ਨੇ ਕੀ ਕੀ ਕੁਰਬਾਨੀਆਂ ਦਿੱਤੀਆਂ ਜੀ।
ਹੂੰ ਬਿਲਕੁਲ। ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਸਿਜਦਾ ਕੁਰਬਾਨੀ ਹੈ, ਸੀਸ ਨਿਵੰਦਾ ਸਾਡਾ, ਅਸੀਂ ਕਈ ਜਨਮ ਲੈ ਕੇ ਵੀ ਇਹਨਾਂ ਦਾ ਕਰਜ਼ ਨਹੀਂ ਉਤਾਰ ਸਕਦੇ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਦਾ ਬਲੀਦਾਨ ਨਾ ਦਿੰਦੇ, ਅੱਜ ਪਤਾ ਨਹੀਂ ਇਹ ਭਾਰਤ ਦਾ ਮਾਹੌਲ ਕਿਹੋ ਜਿਹਾ ਹੋਣਾ ਸੀ, ਇਹ ਧਰਤੀ ਤੇ ਕੀ ਕੁਝ ਹੋਣਾ ਸੀ। ਇਹ ਤਾਂ ਜਿਵੇਂ ਕਈ ਵਿਦਵਾਨਾਂ ਨੇ ਲਿਖਿਆ ਨਾ, ਅਬ ਨਾ ਅਬ ਕਹੂੰ ਨਾ ਕਹੂੰ ਅਬ ਕੀ ਨਾ ਕਹੂੰ ਕਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁਨਤ ਹੋਤੀ ਸਭ ਕੀ। ਜ਼ਬਰਦਸਤੀ ਇਸ ਤਰੀਕੇ ਦੇ ਨਾਲ ਸੁਨਤਾਂ ਕੀਤੀਆਂ ਜਾਂਦੀਆਂ ਸੀ। ਹੋਰ ਹਰਪ੍ਰੀਤ ਕੀ ਕੀ ਕੁਝ ਸੰਗਤ ਦੀ ਕਚਹਿਰੀ ਚ ਆਪਾਂ ਰੱਖ ਹੀ ਦਈਏ ਸਾਰਾ ਕੁਝ, ਹੌਲੀ ਹੌਲੀ ਦਿਖਾ ਦਈਏ ਵੀ ਕੀ ਕੁਝ।
ਹਾਂਜੀ, ਆਪਣਾ ਹਾਂਜੀ ਹਾਂਜੀ ਆ ਜੀ, ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਸਕੈਚ ਬਣਾਇਆ ਜੀ।
ਵੀਹਵੀਂ ਸਦੀ ਦੇ ਮਹਾ, ਵਾਹ ਵਾਹ ਵਾਹ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਸਰੂਪ ਬਾਬਾ ਜਰਨੈਲ ਸਿੰਘ ਦਾ। ਬਾਬਾ ਜਰਨੈਲ ਸਿੰਘ ਨੇ ਕੋਈ ਮਤਭੇਦ ਨਹੀਂ ਕੀਤਾ। ਬਾਬਾ ਜਰਨੈਲ ਸਿੰਘ ਹੁਣਾਂ ਦੀ ਅਦੁੱਤੀ ਕੁਰਬਾਨੀ ਹੈ। ਬਾਬਾ ਜਰਨੈਲ ਸਿੰਘ ਹੁਣਾਂ ਨੇ ਇਹ ਪੰਜਾਬ ਦੀ ਖਾਤਰ, ਪੰਜਾਬ ਦੇ ਹੱਕਾਂ ਦੀ ਖਾਤਰ, ਆਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕਰਕੇ ਇੱਥੇ ਕੋਈ ਉਹਨਾਂ ਨੇ ਵਿਤਕਰਾ ਨਹੀਂ ਕੀਤਾ। ਬੇਸ਼ੱਕ ਅੱਜ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲ ਜਾਂਦੀਆਂ ਜੀ, ਉਹ ਹਿੰਦੂਆਂ ਦੇ ਵਿਰੋਧੀ ਸੀ, ਉਹ ਜੀ ਹੋਰ ਕਿਸੇ ਦੇ ਵਿਰੋਧੀ ਸੀ। ਕਿਸੇ ਦੇ ਵਿਰੋਧੀ ਨਹੀਂ ਸੀ, ਉਹ ਸਾਰਿਆਂ ਨੂੰ ਪਿਆਰ ਦੇ ਵਿੱਚ ਲੈਂਦੇ ਸੀ। ਪਰ ਬਦਨਾਮ ਕਰਨ ਵਾਲਿਆਂ ਨੇ ਕੀਤਾ, ਰੱਜ ਕੇ ਕੀਤਾ ਤੇ ਉਹਨਾਂ ਨੇ ਵੱਡੇ ਵੱਡੇ ਅਹੁਦੇ ਵੀ ਲਏ, ਸਰਕਾਰਾਂ ਵੀ ਬਣਾਈਆਂ, ਬੜਾ ਕੁਝ ਚੱਲਿਆ। ਉਹ ਤੁਸੀਂ ਇਤਿਹਾਸ ਤੋਂ ਸਾਰੇ ਜਾਣੂ, ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ। ਪਰ ਬਾਬਾ ਜਰਨੈਲ ਸਿੰਘ ਹੁਣਾਂ ਦੀ ਅਦੁੱਤੀ ਕੁਰਬਾਨੀ ਨੂੰ ਯਾਦ ਰੱਖਦੇ ਹਾਂ। ਬਾਬਾ ਜਰਨੈਲ ਸਿੰਘ ਹੁਣਾਂ ਦੀ ਤਸਵੀਰ ਵੀ ਬਣਾਈ ਹੈ। ਹੋਰ ਕਿਹੜੀ ਹੈ ਹਰਪ੍ਰੀਤ ਵੀਰੇ ਤਸਵੀਰ?
ਹੋਰ ਜੀ ਆਪਣੇ ਕੋਲ ਇਹ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਮਹਾਰਾਣੀ ਜਿੰਦ ਕੌਰ ਜੀ ਦੀ ਤਸਵੀਰ ਬਣਾਈ।
ਵਾਹ ਵਾਹ ਵਾਹ, ਕਿੱਡੀ ਸੋਹਣੀ ਤਸਵੀਰ ਇਹ ਵੀ ਬਣਾਈ ਹੈ। ਸੰਗਤ ਜੀ ਦੇਖ ਲਿਓ, ਤਸਵੀਰਾਂ 'ਚ ਜਾਨ ਪਾਈ ਹੋਈ ਹੈ। ਇਸ ਤਰ੍ਹਾਂ ਐਂ ਲੱਗਦਾ ਵੀ ਜਿਵੇਂ ਹੁਣ ਗੱਲਾਂ ਕਰਨਗੀਆਂ, ਇਹ ਤਸਵੀਰ ਬੋਲੇਗੀ ਮੂੰਹੋਂ, ਇਸ ਤਰੀਕੇ ਦੀ ਤਸਵੀਰ ਹੈਗੀ ਹੈ। ਹਰਪ੍ਰੀਤ, ਬਹੁਤ ਸੋਹਣੀ ਕਲਾ ਤੇਰੀ ਨੂੰ ਯਾਰ ਸਿੱਝਦਾ, ਛੋਟੀ ਜਿਹੀ ਉਮਰ ਦੇ ਵਿੱਚ ਬੜਾ ਕੁਝ ਤੂੰ ਪਾ ਲਿਆ ਹਨਾ।
ਹਾਂਜੀ।
ਬਹੁਤ ਕੋਈ ਤੇਰੇ ਵਰਗੇ ਬੱਚੇ, ਮੈਂ ਜਿਵੇਂ ਪਹਿਲਾਂ ਕਿਹਾ ਵੀ ਯਾਰ ਉਹ ਉਹਨਾਂ ਦਾ ਖਿਆਲਾਤ ਹੀ ਵੱਖੋ ਵੱਖਰੇ ਆ, ਪਰ ਤੇਰੇ ਖਿਆਲਾਤ ਵੱਖਰੇ ਨੇ ਨਾ, ਬਹੁਤ ਕੁਝ ਪਾ ਲਿਆ।
ਹਾਂਜੀ।
ਇਸ ਤੋਂ ਅੱਗੇ ਵੀ ਹੈਗੀ ਸੋਚ ਵੀ ਹੋਰ ਮੈਂ ਕੀ ਕੁਝ ਕਰਨਾ?
ਇਹ ਜੀ ਹਾਂਜੀ, ਸੋਚ ਤਾਂ ਬਹੁਤ ਵੱਡੀ ਹੈ ਜੀ ਵੀ ਅਗਾਂਹ ਆਰਟਿਸਟ ਬਣਨਾ ਹੈ ਅਤੇ ਆਪਣਾ ਇਹ ਸ਼ਹੀਦਾਂ ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ ਬਣਾਈਏ, ਵੱਡੀਆਂ ਵੱਡੀਆਂ ਸੀਨਰੀਆਂ ਬਣਾਈਏ ਅਤੇ ਲੋਕਾਂ ਦੇ ਸਾਹਮਣੇ ਲਿਆਈਏ।
ਹੂੰ ਹਾਂ, ਵਾਹ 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 ਵਾਹ। ਅੱਛਾ, ਆਹ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ,
ਹਾਂਜੀ, ਆਹ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਉਹਨਾਂ ਦੇ ਬੱਚੇ ਸਾਹਿਬਜ਼ਾਦੇ ਛੋਟੇ ਸਾਹਿਬ।
ਵਾਹ ਵਾਹ, ਠੰਡੇ ਬੁਰਜ ਦੀ ਤਸਵੀਰ ਹੈ ਸੰਗਤ ਜੀ, ਜਿਹੜੀ ਆਪਾਂ ਦੇਖਦੇ ਹਾਂ ਅੱਗੇ। ਆ ਦਸੰਬਰ ਦਾ ਮਹੀਨਾ ਆ ਗਿਆ, ਠੰਡਾ ਸ਼ੁਰੂ ਹੋ ਗਈਆਂ ਨੇ ਇਸ ਵਕਤ, ਪੂਰੀ ਮੱਘਰ ਦਾ ਮਹੀਨਾ ਚੱਲ ਰਿਹਾ ਹੈ ਤੇ ਨਵੰਬਰ ਦਾ ਮਹੀਨਾ ਚੱਲ ਰਿਹਾ। ਦਸੰਬਰ ਦੇ ਵਿੱਚ ਜਦੋਂ ਕਹਿਰ ਦੀ ਸਰਦੀ, ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ, ਜਦੋਂ ਆਪਾਂ ਕਵਿਤਾ ਪੜ੍ਹਦੇ ਹੁੰਦੇ ਹਾਂ ਸਾਰਾ ਕੁਝ, ਇਹ ਉਸ ਵਕਤ ਦੀ ਤਸਵੀਰ ਹੈ ਨਾ, ਇਹ ਠੰਡੇ ਬੁਰਜ ਦੀ ਹੈ। ਹੋਰ ਤਸਵੀਰ?
ਹੋਰ ਜੀ ਆਪਣੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਬਣਾਈ।
ਵਾਹ ਵਾਹ ਵਾਹ, ਕਿਆ ਬਾਤ ਆ। ਆਹ ਤਸਵੀਰ ਤਾਂ ਬਾਈ ਕਮਾਲ ਬਣਾਈ ਹੋਈ ਹੈ ਹਰਪ੍ਰੀਤ, ਬਹੁਤ ਹੀ ਸੋਹਣੀ ਹੈ।
ਹਾਂ।
ਸੰਗਤ ਦੀ ਕਚਹਿਰੀ 'ਚ ਆਪਾਂ ਰੱਖਦੇ ਹਾਂ। ਸੰਗਤ ਜੀ ਤੁਸੀਂ ਦੇਖੋ, ਤੁਹਾਡੇ ਨਾਲ ਹੋਰ ਅਸੀਂ ਬਹੁਤ ਦਿਲ ਦੀਆਂ ਗੱਲਾਂ ਕਰਨ ਦਾ ਯਤਨ ਕਰਾਂਗੇ। ਸੰਗਤ ਦੇ ਨਾਲ ਪਹਿਲਾਂ ਆਪਾਂ ਨਾਲ ਨਾਲ ਸਾਂਝ ਪਵਾ ਰਹੇ ਹਾਂ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਤਸਵੀਰ ਹੈਗੀ। ਹਰਪ੍ਰੀਤ, ਕਦੀ ਜਿਵੇਂ ਬਣਾ ਰਹੇ ਹੋ, ਇਹਦੇ ਤੇ ਖਰਚਾ ਕਿੰਨਾ ਕੁ ਆ ਜਾਂਦਾ ਹੈ, ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ, ਸਕੂਲ ਕਿਵੇਂ ਜਾਂਦੇ ਹੋ, ਪੜ੍ਹਾਈ ਦੇ ਵਿੱਚ ਐਸਾ ਤਾਂ ਨਹੀਂ ਹੁੰਦਾ ਵੀ ਸਾਰਾ ਸਮਾਂ ਇਸ ਪਾਸੇ ਦੇ ਰਿਹਾ, ਸਕੂਲ ਦੇ ਵਿੱਚ ਨਹੀਂ ਪੜ੍ਹ ਰਿਹਾ, ਸਕੂਲ ਵਾਲੇ ਪਾਸੇ ਤੁਹਾਡੀ ਪੜ੍ਹਾਈ ਪਿੱਛੇ ਜਾ ਰਹੀ ਹੈ, ਜਾਂ ਪ੍ਰੋਪਰ ਤੁਹਾਡੀ ਪੜ੍ਹਾਈ ਜਿਹੜੀ ਹੈ ਰੈਗੂਲਰ ਚੱਲ ਰਹੀ ਹੈ ਤੇ ਨਾਲ ਨਾਲ ਇਹ ਤੁਸੀਂ ਆ ਕੇ ਸਕੂਲ ਤੋਂ ਕੰਮ ਕਾਰ ਕਰ ਰਹੇ ਹੋ?
ਨਹੀਂ ਜੀ, ਪੜ੍ਹਾਈ ਤਾਂ ਰੈਗੂਲਰ ਚੱਲ ਰਹੀ ਹੈ। ਸਕੂਲ ਜੀ ਗਿਆਰ੍ਹਵੀਂ 'ਚ ਪੜ੍ਹਦੇ ਜੀ।
ਕਿਹੜੀ ਕਲਾਸ ਦੇ ਵਿੱਚ? ਅੱਛਾ, ਗਿਆਰ੍ਹਵੀਂ ਚ ਹੋ ਗਿਆ।
ਹਾਂਜੀ, ਇਸ ਵਾਰੀ ਗਿਆਰ੍ਹਵੀਂ ਤੇ ਸਕੂਲ ਤੋਂ ਆ ਕੇ ਬਾਅਦ ਵਿੱਚ ਇਹ ਪਹਿਲਾਂ ਦੁਕਾਨ 'ਤੇ ਵੀ ਜਾਈਦਾ ਸੀ।
ਅੱਛਾ,
ਹਾਂਜੀ, ਦੁਕਾਨ 'ਤੇ ਵੀ ਜਾਈਦਾ, ਫਿਰ ਰਾਤ ਨੂੰ ਮਤਲਬ ਦੁਕਾਨ 'ਤੇ ਕਰਿਆਨੇ ਦੀ ਕਰਿਆਨੇ ਦੀ ਦੁਕਾਨ 'ਤੇ ਪਿੰਡ।
ਦੁਕਾਨ ਤੇ ਕੀ? ਅੱਛਾ, ਕੰਮ ਕਰਦਾ ਉੱਥੇ ਲੱਗਾ ਹੈ।
ਹਾਂਜੀ ਹਾਂਜੀ, ਕੰਮ ਕਰੀਦਾ ਜੀ ਉੱਥੇ।
ਅੱਛਾ ਅੱਛਾ ਅੱਛਾ।
ਅਤੇ ਫਿਰ ਆ ਕੇ ਸ਼ਾਮ ਨੂੰ ਬਣਾਉਂਦੇ ਰਹੇ ਜੀ ਫੋਟੋਆਂ, ਮਤਲਬ ਤਸਵੀਰਾਂ ਬਣਾਉਂਦੇ ਰਹੇ ਹਾਂ ਜੀ।
ਹੂੰ, ਬੜੀ ਮਿਹਨਤ ਹੈ ਰਾਤ ਨੂੰ ਜਾ ਕੇ।
ਹਾਂਜੀ। ਹਾਂਜੀ, ਮਿਹਨਤ ਬਹੁਤ ਲੱਗਦੀ ਅਤੇ ਰਾਤ ਨੂੰ ਫਿਰ ਗਿਆਰਾਂ ਗਿਆਰਾਂ ਵਜੇ ਤੱਕ, ਬਾਰਾਂ ਬਾਰਾਂ ਵਜੇ ਤੱਕ ਜਾ ਕੇ ਫੋਟੋ ਕੰਪਲੀਟ ਕਰ ਦਈ ਦੀ। ਕਦੀ ਵਾਰ ਨਹੀਂ ਵੀ ਕੰਪਲੀਟ ਹੁੰਦੀ, ਅਗਲੇ ਦਿਨ ਕੰਪਲੀਟ ਕਰ ਦਈ ਦੀ।
ਹੂੰ,
ਮਤਲਬ ਕਹਿਣ ਦਾ ਮਤਲਬ ਵੀ ਸਕੂਲ ਵੀ ਜਾਈਦਾ, ਆਪਦੀ ਪੜ੍ਹਾਈ ਵੀ ਨਾਲ ਦੀ ਨਾਲ ਕਰੀਦੀ ਅਤੇ ਆਪਦਾ ਸ਼ੌਂਕ ਵੀ ਨਹੀਂ ਮਰਨ ਦਿੱਤਾ।
ਹਾਂ ਮੇਰਾ ਪੁੱਤ ਨਾ, ਤੂੰ ਭਰਾ ਵੀ ਹੈ ਸਾਡਾ, ਬੱਚਾ ਵੀ ਹੈ। ਚਲੋ ਮੇਰੀ ਤੀਹ ਬੱਤੀ ਸਾਲ ਦੀ ਉਮਰ ਹੈ ਹਨਾ, ਤੇ ਮੈਂ ਤੈਨੂੰ ਨਾਲ ਇਹੀ ਇੱਕ ਕਵਾਂਗਾ ਵੀ ਨਾਲ ਪੜ੍ਹਾਈ ਤੂੰ ਆਪਣੀ ਜ਼ਰੂਰੀ ਰੱਖਣੀ ਹੈ।
ਹਾਂਜੀ। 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 ਹਾਂਜੀ।
ਪੜ੍ਹਾਈ ਦੇ ਵਿੱਚ ਕਿਸੇ ਪਾਸੇ ਵੀ ਤੂੰ ਇਸ ਪਾਸੇ ਢਿੱਲ ਨਹੀਂ ਦੇਣੀ ਹਨਾ।
ਹਾਂਜੀ। ਹਾਂ
ਇਹ ਵੀ ਕਾਰਜ ਤੇਰੇ ਯਤਨਸ਼ੀਲ ਰਹਿਣੇ ਚਾਹੀਦੇ ਆ, ਪੜ੍ਹਾਈ ਵੀ ਤੇਰੀ ਜਿਉਂ ਦੀ ਤਿਉਂ ਚੱਲਣੀ ਚਾਹੀਦੀ ਹੈ, ਠੀਕ ਹੈ।
ਹਾਂਜੀ। ਠੀਕ। ਹਾਂਜੀ।
ਪੜ੍ਹਾਈ ਦੀ ਕਮੀ ਵੀ ਮਾਲਕ ਮਿਹਰ ਕਰੇਗਾ, ਆਉਣ ਵਾਲੇ ਸਮੇਂ ਦੇ ਅੰਦਰ ਤੇਰੀ ਉਹ ਵੀ ਕੰਪਲੀਟ ਹੋਏਗੀ।
ਹਾਂਜੀ।
ਕਿਉਂਕਿ ਸੰਗਤ ਜੀ ਮੈਂ ਬੇਨਤੀ ਕਰ ਦਵਾਂ, ਮੈਂ ਪਹਿਲਾਂ ਦੱਸ ਦਿੱਤਾ ਵੀ ਬਾਪ ਇਹਨਾਂ ਦਾ ਰਿਕਸ਼ਾ ਚਲਾਉਂਦਾ ਤੇ ਇਹ ਬੱਚੇ ਨੂੰ ਇੱਕ ਸ਼ੌਂਕ ਹੈਗਾ ਪੜ੍ਹਾਈ 'ਚ ਹੋਰ ਵੀ, ਕਹਿੰਦੇ ਮੈਂ ਬਹੁਤ ਗਾਂਹ ਜਾਣਾ ਚਾਹੁੰਦਾ, ਆਰਟਿਸਟ ਵੀ ਵੱਡਾ ਵੱਡੇ ਰੂਪ ਦੇ ਵਿੱਚ ਮੈਂ ਨਿਖਰ ਕੇ ਲੋਕਾਂ ਦੇ ਸਾਹਮਣੇ ਆਉਣਾ ਚਾਹੁੰਦਾ, ਪੇਸ਼ ਹੋਣਾ ਚਾਹੁੰਦਾ ਵੀ ਮੇਰੇ ਕੋਲ ਕਲਾ ਆ ਕੁਝ ਹੈਗਾ। ਹਰਪ੍ਰੀਤ, ਕਈ ਵਾਰੀ ਆ ਸਕੈਚ ਪੈਨਸਲਾਂ ਆ ਪੇਪਰ ਬਹੁਤ ਮਹਿੰਗੇ ਆਉਂਦੇ ਆ ਹਨਾ, ਇਹਦੇ ਵਿੱਚ ਲੈਣਾ, ਕਿਉਂਕਿ ਬਾਪੂ ਤਾਂ ਤੇਰਾ ਯਾਰ ਰਿਕਸ਼ਾ ਚਲਾਉਂਦਾ ਹੈ ਨਾ, ਤੇ ਬਾਪੂ ਇੰਨੇ ਪੈਸੇ ਦੇ ਦਿੰਦਾ, ਕਿਵੇਂ ਪ੍ਰਬੰਧ ਹੋ ਜਾਂਦਾ ਯਾਰ ਵੀ ਆ ਤੂੰ ਐਡੇ ਮਹਿੰਗੇ ਸਕੈਚ ਲੈਣਾ, ਪੈਨਸਲਾਂ ਲੈਣਾ, ਫਿਰ ਆ ਆ ਜਿਹੜੇ ਤੂੰ ਪੇਪਰ ਲੈਣਾ ਹਨਾ, ਇਹ ਇਹਦੇ ਇਹਦੇ ਲੈਣ ਵਾਸਤੇ ਖਰਚਾ ਤਾਂ ਹੁੰਦਾ ਹੀ ਹੈ ਨਾ, ਉਹ ਕਿੱਥੋਂ ਹੁੰਦਾ?
ਹਾਂਜੀ, ਇਹ ਇਹ ਜੀ। ਹਾਂਜੀ। ਹਾਂਜੀ, ਇਹ ਹਾਂਜੀ, ਖਰਚਾ ਤਾਂ ਹੁੰਦਾ ਜੀ, ਮਤਲਬ ਥੋੜ੍ਹਾ ਜਿਹਾ ਘੱਟ ਸਮਾਨ ਲਿਆਉਣਾ ਹੋਵੇ ਤਾਂ ਮਤਲਬ ਬਾਪੂ ਜੀ ਵੀ ਲਿਆ ਦਿੰਦੇ ਨੇ, ਨਹੀਂ ਤਾਂ ਆਪਣੇ ਕੁਛ ਕੁ ਮਦਦ ਕਰਨ ਵਾਲੇ ਸਾਥੀ ਵੀ ਹੈਗੇ ਨੇ, ਉਹ ਕੁਛ ਕਲਰ ਲਿਆ ਦਿੰਦੇ ਨੇ ਅਤੇ ਨਹੀਂ ਤਾਂ ਆਪ ਕੰਮ ਕਰਕੇ ਅਤੇ ਲੈ ਆਈਦੇ ਜੀ।
ਆਪਦੀ ਹੈ।
ਹਾਂਜੀ।
ਪਰ ਮੈਂ ਅੱਜ ਸੰਗਤ ਨੂੰ ਨਾ ਬੇਨਤੀ ਕਰਦਾ, ਸੰਗਤ ਜੀ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਵੀ ਆਪਣਾ ਨਾਮ ਬੋਲਦੇ, ਫਿਰ ਮੈਂ ਬੇਨਤੀ ਕਰ ਦੇਣਾ, ਨਾਮ ਬੋਲਦੇ ਤੇ ਆਪਣਾ ਨੰਬਰ ਬੋਲਦੇ।
ਹਾਂਜੀ, ਨਾਮ ਜੀ ਜੀ ਨਾਮ ਮੇਰਾ ਹਰਪ੍ਰੀਤ ਸਿੰਘ ਅਤੇ ਮੋਬਾਇਲ ਨੰਬਰ ਜੀ ਸਤੱਤਰ ਇੱਕ ਸੌ ਪੰਜ ਅਠੱਤੀ ਪੰਜ ਚੌਂਹਠ।
ਦੁਬਾਰਾ ਤੋਂ ਫਿਰ ਰਿਪੀਟ ਕਰ।
ਸਤੱਤਰ ਇੱਕ ਸੌ ਪੰਜ ਅਠੱਤੀ ਪੰਜ ਚੌਂਹਠ।
ਅਠੱਤੀ ਪੰਜ ਸੌ ਚੌਂਹਠ ਹੈ, ਪਿੱਛੇ ਲੱਗਦਾ।
ਹਾਂਜੀ। ਹਾਂਜੀ।
ਠੀਕ ਹੈ ਸੰਗਤ ਜੀ, ਆਪਾਂ ਨਾ ਇਸ ਬੱਚੇ ਦੀ ਬਾਂਹ ਜ਼ਰੂਰ ਫੜਨੀ ਹੈ, ਕਿਉਂਕਿ ਤੁਸੀਂ ਦਸਵੰਧ ਬਹੁਤ ਕੱਢਦੇ ਹੋ ਤੇ ਗੁਰੂ ਦੇ ਨਾਮ ਦਾ ਦਸਵੰਧ ਕੱਢਦੇ ਹੋ, ਦਸਵੇਂ ਪਾਤਸ਼ਾਹ ਦਾ ਜਿਹੜਾ ਆਪਾਂ ਨੂੰ ਹੁਕਮ ਹੈ ਦਸਵੰਧ ਕੱਢਣਾ, ਤੇ ਗੁਰੂ ਨਾਨਕ ਸਾਹਿਬ ਨੇ ਵੀ ਸਾਨੂੰ ਸਿੱਖਿਆ ਇਹੀ ਦਿੱਤੀ ਹੈ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਹਨਾ। ਆਪਾਂ ਵੰਡ ਕੇ ਛਕਦੇ ਹਾਂ, ਦਸਵੰਧ ਵੀ ਕੱਢਦੇ ਹਾਂ, ਪਰ ਦਸਵੰਧ ਤੁਸੀਂ ਇਸ ਪਾਸੇ ਜ਼ਰੂਰ ਲਾ ਲਿਓ, ਹਨਾ। ਮੇਰੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਚੈਨਲ ਦੇ ਉੱਪਰ ਨੰਬਰ ਦਿੱਤਾ ਹੁੰਦਾ ਹੈ। ਸੁਖਵੰਤ ਸਿੰਘ ਨਾਮ ਹੈ ਮੇਰਾ, ਚੁਰਾਨਵੇਂ ਸੱਤ ਸੌ ਅੱਸੀ ਤਰਤਾਲੀ ਚਾਰ ਸੌ ਨੌ, nine four seven eight zero four three four zero nine ਮੇਰਾ ਨੰਬਰ ਹੈ। ਆਪਾਂ ਕੋਸ਼ਿਸ਼ ਕਰਾਂਗੇ ਵੀ ਇਸ ਵੀਰ ਨੂੰ ਇਹਨਾਂ ਜਿਹੜੇ ਜਿਨ੍ਹਾਂ ਦੇ ਉੱਪਰ ਪ੍ਰਿੰਟ ਕਰਦਾ ਵੀਰ, ਇਹ ਪੇਪਰ ਦੀ ਤੇ ਸਕੈਚ ਪੈਨਸਲਾਂ ਦੀ ਕੋਈ ਕਮੀ ਨਾ ਆਵੇ। ਜਿੰਨੇ ਕੁ ਜੋਗੇ ਆਪਣਾ ਆਪਣਾ ਦਸਵੰਧ ਕੱਢ ਕੇ ਆਪਣੇ ਹਿੱਸੇ, ਆਪਣੀ ਕਿਰਤ ਨੂੰ ਆਪਾਂ ਸਫਲ ਕਰ ਸਕੀਏ। ਗੁਰੂ ਸਾਹਿਬ ਨੇ ਵੀ ਕਿਹਾ ਸੀ ਵੀ ਅਕਲ ਦੇ ਨਾਲ ਹੀ ਦਾਨ ਕਰਨਾ ਜਿੱਥੇ ਕਰਨਾ, ਤੇ ਤੁਹਾਡਾ ਜਿੱਥੇ ਦਾਨ ਦਿੱਤਾ ਹੋਇਆ ਉਹ ਸਫਲ ਹੋ ਸਕੇ, ਇੱਥੇ ਸਫਲ ਹੋ ਜਾਏਗਾ, ਹਨਾ।
ਹਾਂਜੀ ਹਾਂਜੀ
ਤੇ ਤੁਹਾਨੂੰ ਕਮੀ ਆ ਜਾਂਦੀ ਹੈ ਸਕੈਚਾਂ ਦੀ, ਮੈਨੂੰ ਪਤਾ ਵੀ ਕਈ ਦੋ ਚਾਰ ਨੌਜਵਾਨ ਨੇ ਮੇਰੇ ਹਿਸਾਬ ਨਾਲ ਤੁਹਾਡੇ ਸੰਪਰਕ 'ਚ।
ਹਾਂਜੀ ਹਾਂਜੀ ਆ ਜਾਂਦੀ।
ਪਿਛਲੀ ਵਾਰੀ ਤੁਸੀਂ ਦੱਸਿਆ ਵੀ ਦੋ ਚਾਰ ਜਾਂ ਦੋ ਚਾਰ ਜਣੇ ਹੈਗੇ, ਦੋ ਜਣੇ, ਦੋ, ਅੱਛਾ ਦੋ ਜਣੇ ਆ ਜਿਹੜੇ ਤੁਹਾਡੀ ਬਾਂਹ ਫੜ ਲੈਂਦੇ ਆ ਨਾ।
ਹਾਂਜੀ, ਦੋ ਹਾਂਜੀ ਹਾਂਜੀ ਦੋ ਜਣੇ। ਹਾਂਜੀ ਹਾਂਜੀ ਹਾਂਜੀ
ਪਰ ਇਹ ਕਾਰਜ ਬੜੇ ਵੱਡੇ ਨੇ, ਬਹੁਤ ਵੱਡੇ ਕਾਰਜ ਨੇ ਜਿਹੜੇ ਦੋ ਸਾਡੇ ਨੌਜਵਾਨ ਨੇ, ਭਾਵੇਂ ਇੱਥੇ ਰਹਿੰਦੇ ਆ ਭਾਵੇਂ ਕੋਈ ਬਾਹਰ ਵੀ ਹੋਣਗੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਵੀਰੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਵੀ ਤੁਸੀਂ ਇਸ ਬੱਚੇ ਦੀ ਇੰਨੀ ਕੁ ਬਾਂਹ ਫੜੀ ਹੈ।
ਹਾਂਜੀ ਹਾਂਜੀ।
ਜਿੰਨੇ ਕੁ ਤੁਸੀਂ ਜਿੰਨੇ ਜੋਗੇ ਹੈਗੇ ਹੋ, ਤੁਸੀਂ ਜਿੰਨੇ ਕੁ ਸਕੈਚ ਪੈਨਸਲਾਂ ਵੀਰ ਨੂੰ ਲੈ ਦਿੰਦੇ, ਤੁਹਾਡਾ ਧੰਨਵਾਦ ਹੈ। ਪਰ ਹਜੇ ਬਹੁਤ ਵੱਡੇ ਕਾਰਜ ਨੇ। ਜਿਵੇਂ ਜਿਵੇਂ ਤੁਸੀਂ ਇਸ ਬੱਚੇ ਨੂੰ ਸਮਾਨ ਲਿਆ ਕੇ ਦਵੋਗੇ ਤੇ ਵੱਡੀਆਂ ਸੀਨਰੀਆਂ, ਸ਼ਹੀਦਾਂ ਦੇ ਜਿਹੜੇ ਸਰੂਪ ਹੈਗੇ ਨੇ, ਸ਼ਹੀਦਾਂ ਦਾ ਇਤਿਹਾਸ ਹੈਗਾ, ਬਾਬਾ ਬੰਦਾ ਸਿੰਘ ਦਾ ਇਤਿਹਾਸ ਹੈ, ਉਹ ਮਹਾਨ ਸਿੰਘ ਸਿੰਘਣੀਆਂ, ਉਹ ਸ਼ਹੀਦ ਸਿੰਘ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦਾ ਇਤਿਹਾਸ ਪ੍ਰੈਕਟੀਕਲ ਦੇ ਵਿੱਚ ਇਸ ਤਰੀਕੇ ਨਾਲ ਸੀਨਰੀਆਂ ਤੇ ਇਹ ਬੱਚਾ ਜਿਹੜਾ ਸੰਗਤ ਦੀ ਕਚਹਿਰੀ ਵਿੱਚ ਲਿਆ ਕੇ ਪੇਸ਼ ਕਰੇਗਾ। ਦੇਖੋ ਤੁਸੀਂ ਇਹ ਬੱਚਾ ਲੈ ਕੇ ਆਇਆ, ਮੈਂ ਇਹ ਦੱਸ ਦਵਾਂ, ਮੇਰਾ ਇੱਕ ਬੇਟਾ ਹੈ, ਬੇਟੀ ਹੈ, ਉਹਨਾਂ ਦੇ ਮਨ ਦੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਚੱਲਣ ਲੱਗ ਪਈਆਂ ਵੀ ਇਹ ਤਸਵੀਰਾਂ ਅਸੀਂ ਵੀ ਇਦਾਂ ਹੀ ਬਣਾਉਣੀਆਂ। ਸ਼ੌਂਕ ਤਾਂ ਪਹਿਲਾਂ ਵੀ ਹੁੰਦਾ ਕਈ ਬੱਚਿਆਂ ਨੂੰ, ਪਰ ਜਦੋਂ ਇਹੋ ਜਿਹਾ ਕਿਸੇ ਬੱਚੇ ਦੇ ਕੋਲੋਂ ਆਰਟ ਦੇਖ ਕੇ ਬੱਚਾ ਦੇਖਦਾ ਤੇ ਉਦੋਂ ਉਹਨਾਂ ਦੇ ਮਨ ਦੇ ਅੰਦਰ ਵੀ ਇਦਾਂ ਦੇ ਫੁਰਨੇ ਬੰਨੇ ਸੁਭਾਵਿਕ ਨੇ। ਇਹ ਇੱਕ ਸੇਵਾ ਤੇ ਨਾਲ ਹੀ ਇੱਕ ਸਾਡੇ ਬੱਚਿਆਂ ਵਾਸਤੇ ਚੰਗੀ ਸਿਹਤ ਦੇਣ ਵਾਸਤੇ ਇਹ ਚੰਗਾ ਉਪਰਾਲਾ ਵੀ ਹੈਗਾ। ਹੋਰ ਤਸਵੀਰਾਂ ਦੋ ਰਹਿ ਗਈਆਂ ਨੇ, ਹੈਂ।
ਹੋਰ ਜੀ? ਹੋਰ ਹਾਂਜੀ, ਤੁਹਾਡੀ ਤਸਵੀਰ ਬਣਾਈ ਸੀ।
ਵਾਹ ਵੀ ਵਾਹ। ਆਹ ਤਸਵੀਰ ਵੈਸੇ ਮੈਨੂੰ ਵੀਰ ਨੇ ਪਹਿਲਾਂ ਦਿਖਾ ਦਿੱਤੀ, ਪਰ ਸੰਗਤ ਦੀ ਕਚਹਿਰੀ ਵਿੱਚ ਵੀਰ ਕਹਿੰਦੇ ਸੀ ਵੀ ਰੱਖਣੀ ਆ। ਇਹ ਤਸਵੀਰ ਹੁਣ ਬੱਚੇ ਨੇ ਮੇਰੀ ਬਣਾਈ ਅੱਜ ਤੋਂ ਜਦੋਂ ਛੇ ਮਹੀਨੇ ਪਹਿਲਾਂ ਆਪਾਂ ਮਿਲੇ ਸੀ, ਇੰਟਰਵਿਊ ਕੀਤੀ ਇਸ ਵੀਰ ਦੀ ਇਹਨਾਂ ਦੇ ਪਿੰਡ ਜਾ ਕੇ। ਪਿੰਡ ਇਹਨਾਂ ਦਾ ਝੰਡਾ ਬੱਗਾ ਪੈ ਜਾਂਦਾ, ਝੰਡੇ ਬੱਗੇ ਫਤਿਹਗੜ੍ਹ ਪੰਜਤੂਰ ਦੇ ਨੇੜੇ। ਤੇ ਉੱਥੇ ਜਾ ਕੇ ਜਦੋਂ ਆਪਾਂ ਇਹਨਾਂ ਦੀ ਵੀਡੀਓ ਕੀਤੀ, ਸੰਗਤ ਨੇ ਬਹੁਤ ਪਿਆਰ ਦਿੱਤਾ ਇਹਨਾਂ ਨੂੰ। ਤੇ ਇਹ ਤਸਵੀਰ ਕਹਿੰਦੇ ਵੀਰੇ ਤੁਹਾਡੀ ਮੈਂ ਬਣਾਉਣੀ ਹੈ, ਤੇ ਇਹਨਾਂ ਨੇ ਆ ਤਸਵੀਰ ਕਿਤੋਂ ਚੁੱਕੀ ਤੇ ਇਹਨਾਂ ਨੇ ਇਹ ਤਸਵੀਰ ਮੇਰੀ ਇਹ ਬਣਾ ਦਿੱਤੀ। ਵੈਸੇ ਮੈਂ ਕੈਨੇਡਾ ਗਿਆ ਸੀ ਕੀਰਤਨ ਦੀ ਸੇਵਾ ਨਿਭਾਉਣਾ, ਤੇ ਉੱਥੋਂ ਦੀ ਇਹ ਤਸਵੀਰ ਹੈ ਬਰੈਂਪਟਨ ਦੀ।
ਤੇ ਵੀਰ ਨੇ WhatsApp ਤੋਂ ਡੀਪੀ ਤੋਂ ਦੇਖ ਕੇ ਤੇ ਇਹ ਮੇਰੀ ਤਸਵੀਰ ਬਣਾਈ ਹੈ। ਤੇਰਾ ਸ਼ੁਕਰੀਆ, ਦਿਲ ਤੋਂ ਤੇਰਾ ਧੰਨਵਾਦ ਹੈ।
ਹਾਂਜੀ।
ਇਹ ਵੀ ਤਸਵੀਰ ਮੇਰੀ ਹੈ। ਇਹ ਦੋ ਦੋ ਬਣਾਈਆਂ?
ਹਾਂਜੀ, ਇਹ ਆ ਆਪਣਾ ਥੋੜਾ ਚਿਰ ਪਹਿਲਾਂ ਬਣਾਈ ਸੀ। ਇਹ ਬਲੈਕ ਐਂਡ ਵਾਈਟ ਸਕੈ ਹਾਂਜੀ, ਇਹ ਸਕੈਚ ਹੈ ਬਲੈਕ ਐਂਡ ਵਾਈਟ ਤੇ ਆ ਜੀ ਕਲਰਫੁਲ ਸਕੈਚ।
ਅੱਛਾ, ਇਹ ਬਲੈਕ ਐਂਡ ਵਾਈਟ ਬਣਾਈ ਹੈ, ਕਲਰਫੁਲ ਸਕੈਚ ਦੇ ਨਾਲ ਹੈ।
ਹਾਂਜੀ ਹਾਂਜੀ।
ਦੋਨਾਂ ਚ ਅੰਤਰ ਹੈ ਇਹਨਾਂ, ਤਾਂ ਹੀ ਉਹ ਥੋੜੀ ਜੀ ਲੱਗ ਰਹੀ ਹੈ ਨਾ ਪੈਨਸਲ ਨਾਲ ਤਿਆਰ ਹੋਈ ਤੇ ਸਕੈਚ ਨਾਲ।
ਹਾਂਜੀ। ਹਾਂਜੀ। ਹਾਂਜੀ।
ਵਾਹ ਵੀ ਵਾਹ, ਕੀ ਬਾਤਾਂ। ਹੋਰ ਤਸਵੀਰ ਵੀ ਹੈਗੀ ਹਰਪ੍ਰੀਤ ਕੋਈ ਤਿਆਰ ਕੀਤੀ ਹੋਈ?
ਹਾਂਜੀ ਹਾਂਜੀ, ਆਪਣੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਤਸਵੀਰ ਬਣਾਈ ਜੀ।
ਕਿਹੜੀ ਤਸਵੀਰ ਹੈ ਤੁਹਾਡੇ ਕੋਲ? ਵਾਹ, ਕੀ ਬਾਤਾਂ ਹੈ, ਬੜੀ ਸੋਹਣੀ ਯਾਰ ਇਹ ਤਾਂ ਤਸਵੀਰ ਬਣਾਤੀ ਗੁਰੂਆ ਤੂੰ, ਕੀ ਬਾਤ।
ਹਾਂਜੀ। ਇਹ ਪੇਂਟਿੰਗ ਹੈ ਜੀ।
ਇਹ ਪੇਂਟਿੰਗ ਕੀਤੀ।
ਹਾਂਜੀ।
ਸੰਗਤ ਜੀ, ਹੁਣ ਬਹੁਤਾ ਤੁਹਾਨੂੰ ਦੱਸਣ ਦੀ ਹੁਣ ਲੋੜ ਨਹੀਂ, ਬਸ ਮੈਂ ਤਾਂ ਕਹਿੰਦਾ ਵੀ ਕਈਆਂ ਦੀਆਂ ਕਲਮਾਂ ਬੋਲਦੀਆਂ ਤੇ ਕਈਆਂ ਦੀਆਂ ਤਸਵੀਰਾਂ ਬੋਲਦੀਆਂ ਤੇ ਕਈਆਂ ਦੀ ਕਲਾ ਬੋਲਦੀ ਹੁੰਦੀ ਹੈ। ਇਹ ਹਰਪ੍ਰੀਤ ਸਿੰਘ ਹੈਪੀ ਵੀਰ ਦੀ ਇਹ ਕਲਾ ਬੋਲ ਰਹੀ ਹੈ। ਇਹ ਦੇਖੋ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਤਸਵੀਰ ਹੈ। ਜਦੋਂ ਬੀੜ ਬਾਬਾ ਬੁੱਢਾ ਸਾਹਿਬ ਮਾਤਾ ਜੀ, ਮਾਤਾ ਗੰਗਾ ਜੀ ਪਹੁੰਚਦੇ ਆ ਤੇ ਇੱਥੋਂ ਇਹ ਬਖਸ਼ਿਸ਼ ਹੋ ਰਹੀ ਹੈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਬਤ। ਜਦੋਂ ਗੰਢਾ ਭੰਨਦੇ ਆ ਮਹਾਰਾਜ ਸਾਹਿਬ, ਤੁਹਾਨੂੰ ਇਤਿਹਾਸ ਦਾ ਸਾਰਾ ਕੁਝ ਪਤਾ, ਤੇ ਜਦੋਂ ਗੁਰੂ ਸਾਹਿਬ ਜੀ ਗੰਢਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਭੰਨਦੇ ਆ ਤੇ ਕਹਿੰਦੇ ਸੀ ਵੀ ਤੁਹਾਡੇ ਘਰ ਇਹੋ ਜਿਹਾ ਬਾਲਕ ਨੇ ਜਨਮ ਲੈਣਾ, ਇਹੋ ਜਿਹਾ ਯੋਧਾ ਪੈਦਾ ਹੋਏਗਾ ਜਿਹੜਾ ਮੁਗਲਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਜਨਮ ਧਾਰਨ ਕੀਤਾ ਤੇ ਫਿਰ ਛੇਵੇਂ ਪਾਤਸ਼ਾਹ ਨੇ, ਤੁਹਾਨੂੰ ਇਤਿਹਾਸ ਦਾ ਪਤਾ ਵੀ ਜੰਗਾਂ ਦੇ ਵਿੱਚ ਕਿਵੇਂ ਮੁਗਲਾਂ ਦੇ ਮੂੰਹ ਮੋੜੇ, ਸਿੱਖੀ ਦੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਪਿਤਾ ਨੇ ਸ਼ਹਾਦਤ ਦਿੱਤੀ ਸ਼ਾਂਤੀ ਦੇ ਵਿੱਚ, ਮਾਲਾ ਦੇ ਨਾਲ ਜਾਪ ਕਰਨਾ, ਬਾਣੀ ਪੜ੍ਹਨ ਤੇ ਕੱਲੀ ਭਗਤੀ ਸੀ ਉਹਨਾਂ ਦੇ ਕੋਲ। ਪਰ ਛੇਵੇਂ ਪਾਤਸ਼ਾਹ ਨੇ ਫਿਰ ਮੀਰੀ ਦੇ ਨਾਲ, ਪੀਰੀ ਦੇ ਨਾਲ ਮੀਰੀ ਧਾਰਨ ਕੀਤੀ। ਫਿਰ ਭਗਤੀ ਦੇ ਨਾਲ ਸ਼ਕਤੀ ਵੀ ਚੱਲੀ। ਭਗਤੀ ਦੇ ਨਾਲ ਨਾਲ ਫਿਰ ਉਹਨਾਂ ਨੇ ਸ਼ਸਤਰਧਾਰੀ ਹੋਣ ਦਾ ਵੀ ਸਾਨੂੰ ਜਜ਼ਬਾ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਇਸ ਤਰੀਕਾ ਜੰਗਾਂ ਯੁੱਧਾਂ ਦੇ ਵਾਸਤੇ ਆਪਣੇ ਪੁੱਤਰਾਂ ਨੂੰ ਭੇਂਟ ਕਰਨ ਵਾਸਤੇ ਵੀ ਆਖਿਆ। ਬਹੁਤ ਮਾਵਾਂ ਦੇ ਪੁੱਤਾਂ ਨੇ ਛੇਵੇਂ ਪਾਤਸ਼ਾਹ ਦਾ ਪੱਲਾ ਫੜਿਆ ਤੇ ਗੁਰੂ ਸਾਹਿਬ ਦੇ ਨਾਲ ਆ ਕੇ ਗੁਰੂ ਸਾਹਿਬ ਦੇ ਜਥਿਆਂ ਦੇ ਵਿੱਚ ਹਾਜ਼ਰ ਹੋਏ। ਫਿਰ ਉਹਨਾਂ ਨੇ ਅਦੁੱਤੀਆਂ ਕੁਰਬਾਨੀਆਂ ਕੀਤੀਆਂ, ਕੌਮ ਵਾਸਤੇ ਕਾਰਜ ਕੀਤੇ, ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਤਸਵੀਰ ਵੀਰ ਨੇ ਬਾ ਕਮਾਲ ਬਣਾਈ ਹੈ, ਤੁਸੀਂ ਦੇਖ ਚੁੱਕੇ ਹੋ। ਹਰਪ੍ਰੀਤ, ਹੋਰ ਕੀ ਮਨ ਦੇ ਅੰਦਰ ਖੁਆਇਸ਼ ਹੈਗੀ ਹੈ, ਮਨ ਦੇ ਅੰਦਰ ਕੁਛ ਹੈਗੀ ਕੋਈ ਗੱਲਬਾਤ ਰੱਖਣੀ ਜਿਹੜੀ ਸੰਗਤ ਦੇ ਸਾਹਮਣੇ ਤੁਸੀਂ ਰੱਖਣੀ ਚਾਹੁੰਦੇ ਹੋਵੋ ਵੀ ਆਹ ਮੈਂ ਗੱਲਬਾਤ ਕਰਨੀ ਚਾਹੁੰਦਾ?
ਹਾਂਜੀ, ਵੀ ਆਪਣ ਇਹ ਇੱਕ ਮੇਰੀ I D ਹੈਗੀ ਜੀ ਸਿੱਖ ਆਰਟ ਸਟੂਡੀਓ ਇਹ YouTube 'ਤੇ ਅਤੇ ਇੰਸਟਾਗ੍ਰਾਮ 'ਤੇ ਜੀ ਆਰਟਿਸਟ ਹੈਪੀ, ਅਤੇ ਇਹਨਾਂ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ ਅਤੇ ਹਾਂਜੀ।
ਹਾਂ, ਵੀ ਜਿਹੜੀ ਤੁਸੀਂ ਪਾਓਗੇ ਤੇ ਉਹ ਤੁਹਾਡੇ ਸਾਹਮਣੇ ਆ ਜਾਏਗਾ।
ਹਾਂਜੀ ਹਾਂਜੀ, ਉਹ ਤੁਹਾਡੇ ਸਾਹਮਣੇ ਆ ਜਾਣੀ।
ਹੈ ਹਜੇ ਨਾ ਸੰਗਤ ਜੀ, ਇਹ ਬੋਲਣ ਤੋਂ ਵੀ ਥੋੜਾ ਜਿਹਾ ਵੀਰ ਸਾਡਾ ਝਿਜਕਦਾ ਹੈਗਾ, ਕਈ ਵਾਰੀ ਕਈ ਬੱਚੇ ਜਿਹੜੇ ਨਹੀਂ ਬੋਲੇ ਹੁੰਦੇ ਹੈਗੇ। ਸੋ ਇਸ ਤਰੀਕੇ ਦੇ ਨਾਲ ਮਨ ਦੇ ਅੰਦਰ ਇਹਨਾਂ ਦੇ ਬਹੁਤ ਸਵਾਲ ਹੈਗੇ ਆ, ਮਨ ਦੇ ਅੰਦਰ ਬਹੁਤ ਕੁਝ ਹੈਗਾ ਬੋਲਣ ਨੂੰ। ਆਫ ਸਕਰੀਨ ਬਹੁਤ ਗੱਲਾਂ ਬਾਤਾਂ ਕਰ ਲੈਂਦਾ ਬੱਚਾ, ਪਰ ਕਈ ਵਾਰੀ ਸਕਰੀਨ ਦੇ ਸਾਹਮਣੇ ਜਦੋਂ ਆ ਕੇ ਗੱਲ ਰੱਖਣੀ ਹੁੰਦੀ ਉਦੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਪਰ ਮੈਂ ਆਉਂਦਿਆਂ ਇਸ ਬੱਚੇ ਨੂੰ ਇਹ ਕਿਹਾ, ਮੈਂ ਕਿਹਾ ਵੀ ਜਿੱਥੇ ਤੂੰ ਕਲਾ, ਜਿੱਥੇ ਤੂੰ ਇਹ ਤਸਵੀਰ ਜਿਸ ਸ਼ਹੀਦ ਸਿੰਘ ਦੀ, ਜਿਸ ਯੋਧੇ ਦੀ, ਜਿਸ ਗੁਰੂ ਸਾਹਿਬਾਨ ਦੀ ਬਣਾਉਣਾ, ਤੇ ਨਾਲ ਨਾਲ ਤਸਵੀਰ ਦੇ ਬਣਾਉਂਦਿਆਂ ਬਣਾਉਂਦਿਆਂ ਉਹਨਾਂ ਦਾ ਇਤਿਹਾਸ ਵੀ ਵਾਚਿਆ ਕਰ। ਇਹਨੇ ਕਿਹਾ ਵੀ ਠੀਕ ਹੈ। ਤਸਵੀਰ ਬਣਾਉਂਦਿਆਂ ਬਣਾਉਂਦਿਆਂ ਗੁਰੂ ਸਾਹਿਬ ਦੀ, ਸ਼ਹੀਦਾਂ ਸਿੰਘਾਂ ਦੀ ਸਿਰ ਤੇ ਦਸਤਾਰ ਸੱਜ ਗਈ ਹੈ। ਤੇ ਇੱਕ ਦਿਨ ਗੁਰੂ ਦੀ ਕਿਰਪਾ ਹੋਏਗਾ, ਗੁਰੂ ਸਾਹਿਬ ਦੇ ਜਿਹੜੇ ਸਾਨੂੰ ਪਾਏ ਹੋਏ ਪੂਰਨੇ ਤੇ ਦਿੱਤਾ ਹੋਇਆ ਰਸਤਾ ਹੈ, ਦਿੱਤਾ ਹੋਇਆ ਮਾਰਗ ਹੈ, ਤੇ ਉਹਦੇ ਤੇ ਚੱਲ ਕੇ ਵੀ ਇਹ ਬੱਚਾ ਸਾਡਾ ਜਿਹੜੀ ਜ਼ਿੰਦਗੀ ਨੂੰ ਸਫਲ ਕਰੇਗਾ। ਸਿੱਖੀ ਸਰੂਪ ਦੇ ਨਾਲ ਚੜ੍ਹਦੀ ਕਲਾ 'ਚ ਹਾਂ ਇਸ ਵਕਤ ਜੁੜੇ ਹੋਏ ਹੋ, ਠੀਕ ਹੈ, ਚੜ੍ਹਦੀ ਕਲਾ 'ਚੋਂ ਇਸੇ ਤਰ੍ਹਾਂ ਦਸਤਾਰ ਸਿਰ ਤੇ ਰਹਿਣੀ ਚਾਹੀਦੀ ਹੈ।
ਹਾਂਜੀ। ਹਾਂਜੀ ਹਾਂਜੀ।
ਸੰਗਤ ਨਾਲ ਮੈਂ ਉਦੋਂ ਵੀ ਤੁਹਾਡੇ ਤੋਂ ਇਕਰਾਰ ਕਰਵਾਇਆ ਸੀ ਤੇ ਹੁਣ ਵੀ, ਠੀਕ ਹੈ, ਦਸਤਾਰ ਨਾ ਲਾਇਓ ਚੰਗਾ।
ਹਾਂ ਹਾਂਜੀ। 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 ਜੀ ਹੁਣ ਨਹੀਂ ਜੀ, ਦਸਤਾਰ ਨਹੀਂ।
ਸਿੱਖੀ ਸਿੱਖ ਸਿੱਖ ਆਰਟ ਦਾ ਨਾਂ ਤੁਸੀਂ ਲੈ ਤਾ, ਬਸ ਸਿੱਖ ਆਰਟ ਦੇ ਵਿੱਚ ਹੀ ਰਹਿਣਾ, ਠੀਕ ਹੈ।
ਹਾਂਜੀ, ਸਿੱਖ ਆਰਟ।
ਤੇ ਸੰਗਤ ਜੀ ਸਾਡਾ ਵੀ ਫਰਜ਼ ਬਣਦਾ ਹੈਗਾ, ਜੇ ਸਿੱਖ ਆਰਟ ਦੇ ਨਾਮ ਤੇ ਬੱਚਾ ਸਾਡਾ ਲੈ ਕੇ ਚੱਲਿਆ, ਆਰਟ ਨੂੰ ਲੈ ਕੇ ਚੱਲਿਆ ਹੈਗਾ, ਇਹ ਬੜੀ ਵੱਡੀ ਭਾਵਨਾ ਨੂੰ ਲੈ ਕੇ ਬੱਚਾ ਸਾਡਾ ਚੱਲਿਆ ਹੈਗਾ, ਤੇ ਅਸੀਂ ਵੀ ਇਹਨਾਂ ਦੀ ਕਦਰ ਪਾਉਣੀ ਆ। ਆਉਣ ਵਾਲੇ ਸਮੇਂ ਦੇ ਅੰਦਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਾਡੀ ਸੰਗਤ ਹੈਗੀ ਆ, ਇਸ ਚੈਨਲ ਨਾਲ ਜੁੜੀ ਹੈਗੀ ਆ, ਆਪਣਾ ਦਸਵੰਧ ਮੈਂ ਅਖੀਰ ਦੇ ਵਿੱਚ ਫੇਰ ਕਹਿ ਦੇਵਾਂ ਵੀ ਧਰਮ ਦੇ ਵਿੱਚ ਇਸ ਤਰੀਕੇ ਦੇ ਨਾਲ ਲੇਖੇ ਵਿੱਚ ਲਾ ਲਿਓ ਵੀ ਇਸ ਬੱਚੇ ਤੱਕ ਆਪਾਂ ਆਪਣਾ ਦਸਵੰਧ ਪਹੁੰਚਾ ਸਕੀਏ। ਸੋ ਇਹਨਾਂ ਦੇ ਘਰ ਦਾ ਗੁਜ਼ਾਰਾ ਵੀ ਇਸ ਤਰ੍ਹਾਂ ਚੱਲ ਸਕੇ ਤੇ ਇਹਨਾਂ ਦਾ ਪੈਨ ਪੈਨਸਲਾਂ ਦਾ, ਕਾਗਜ਼ਾਂ ਦਾ, ਪੇਪਰਾਂ ਦਾ, ਜੋ ਵੀ ਇਹਨਾਂ ਦਾ ਹੈਗਾ ਉਹ ਸਾਰਾ ਜਿਹੜਾ ਕਾਰਜ ਦੇ ਵਿੱਚ ਇਹਨਾਂ ਨੂੰ ਸੌਖਾ ਹੋ ਸਕੇ, ਕਿਉਂਕਿ ਬੜੇ ਜ਼ਿਆਦਾ ਖਰਚੇ ਨੇ। ਬੇਟਾ ਦੱਸਦਾ ਸੀ, ਕਹਿੰਦੇ ਕਈ ਵਾਰੀ ਵੀ ਔਖਾ ਹੋ ਜਾਂਦਾ, ਤਸਵੀਰ ਜਦੋਂ ਰੁਕ ਜਾਂਦੀ ਹੈ ਵਿੱਚ ਹੀ ਪਈ ਰਹਿੰਦੀ ਕਈ ਕਈ ਦਿਨ, ਫਿਰ ਪੈਨਸਲਾਂ ਸਕੈਚ ਲੈਣੇ ਔਖੇ ਹੋ ਜਾਂਦੇ, ਪੈਸੇ ਨਹੀਂ ਹੁੰਦੇ। ਪਰ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਨੌਬਤ ਇਸ ਬੱਚੇ ਨੂੰ ਆਉਣੀ ਨਹੀਂ ਚਾਹੀਦੀ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਹਰਪ੍ਰੀਤ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਹਾਡੇ ਪਿਤਾ ਦਾ, ਤੁਹਾਡੇ ਪਰਿਵਾਰ ਦਾ, ਤੁਹਾਡੀ ਮਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਹਾਨੂੰ ਪ੍ਰੇਰਿਤ ਕਰਕੇ ਇਸ ਪਾਸੇ ਲਾਇਆ ਹੈਗਾ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, ਕੋਈ welcome. ਹਾਂਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।